ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਤਖਾਨਵੱਧ ਦੇ ਵਿੱਚ। ਤਖਾਨਵੱਧ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਤੇ ਤਖਾਨਵੱਧ ਤੋਂ ਪਿੰਡ ਜਿਹੜੀ ਪਿੰਡ ਤੋਂ ਸੜਕ ਜਿਹੜੀ ਮੱਦੋ ਕੇ ਬੁੱਟਰ ਨੂੰ ਦੌਧਰ ਨੂੰ ਸੌਰੀ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਮੱਝਾਂ ਵਿਕਾਊ, ਤਿੰਨੇ ਤਿਆਰ ਦੁੱਧ ਵਾਲੀਆਂ, ਹਾਜ਼ਰ ਨਾਜ਼ਰ, ਸੂਈਆਂ ਸਵਾਈਆਂ, ਕੱਡੇ ਤੋਲਣ ਵਾਲੀਆਂ। ਪਹਿਲੇ ਨੰਬਰ ਤੋਂ ਜਿਹੜੀ ਤੁਹਾਨੂੰ ਝੋਟੀ ਦਿਖਾਉਣੀ ਆ ਮਿੱਤਰੋ, ਬਾਕਮਾਲ ਝੋਟੀ ਦੇ ਦਰਸ਼ਨ ਦੋ ਦੰਦ ਕੱਟੀ ਦੇ ਕਰਾਉਣੇ ਆਪਾਂ ਤੁਹਾਨੂੰ। ਆਓ ਕਰਦੇ ਹਾਂ ਗੱਲਬਾਤ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਬਾਈ ਜੀ। ਬਸ ਠੀਕ ਠਾਕ, ਵਧੀਆ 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 ਵਧੀਆ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ ਜੀ। ਅੱਛਾ, ਨਾਮ ਦੱਸ ਦਈਏ ਕਿਹੜਾ ਜੀ ਇੱਕ ਵਾਰੀ ਆਪਣਾ?
ਆਪਣਾ ਅੰਗਰੇਜ਼ ਸਿੰਘ, ਪਿੰਡ
ਅੰਗਰੇਜ਼ ਸਿੰਘ। ਤੇ ਸੜਕ ਤੇ ਆਪਣੀ ਵੋਟ ਆ ਗਈ ਦੁੱਧ ਵਾਲੀ ਹੈ ਨਾ?
ਦੌਧਰ ਵਾਲੀ ਸੜਕ ਆ ਗਈ।
ਠੀਕ ਹੈ। ਨੇੜੇ ਕੀ ਸੀਗਾ ਉਹ ਜਿਹੜਾ ਦਾ ਕਰਦੇ ਆ?
ਇਹ ਕੁਲਵਿੰਦਰ ਡਾਕਟਰ ਦੀ ਦੁਕਾਨ ਹੈ ਇੱਥੇ ਹੱਡੀਆਂ।
ਕੁਲਵਿੰਦਰ ਡਾਕਟਰ। ਅੱਛਾ, ਕੁਲਵਿੰਦਰ ਡਾਕਟਰ ਦੀ ਦੁਕਾਨ ਆ ਜਿਹੜੀ ਉਹ ਨੇੜੇ ਆਪਣੇ ਹਨਾ?
ਹਾਂਜੀ, ਇਹ ਨੇੜੇ ਆਪਣੇ ਇੱਥੇ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ, ਅੱਜ ਤਿੰਨ ਜਾਨਵਰ ਵਿਕਾਊ ਆ ਹਨਾ ਜੀ, ਤੇ ਇਹ ਘਰ ਦੇ ਹੀ ਆ ਤਿੰਨੇ ਜੀ?
ਹਾਂਜੀ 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 ਹਾਂਜੀ, ਘਰ ਦੇ ਤੇ।
ਠੀਕ ਹੈ। ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹਦੀ ਕੀ ਡਿਟੇਲ ਆ ਜੀ?
ਇਹ ਦੋ ਦੰਦ ਆ ਜੀ।
ਅੱਛਾ, ਮੂੰਹ ਹੈ ਜੀ, ਕੀ ਬਾਤ ਆ।
ਤੇ ਹਾਂ, ਤੇ ਇਹਨੂੰ ਅੱਠ ਨੌ ਦਿਨ ਹੋ ਗਏ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ ਜੀ? ਬੱਚਾ ਆਪ ਚੱਲਣਾ ਹਨਾ ਜੀ, ਆ ਮੱਥੇ ਫੁੱਲ ਵਾਲਾ ਹੀ ਬੱਚਾ ਹੁੰਦਾ ਹੈ ਹਨਾ?
ਹਾਂ, ਵਿਚਾਲੜਾ ਬੱਚਾ। ਹਾਂ, ਜਮਾ ਸੇਮ ਮਾਂ ਤੇ ਕੱਟੀ ਆ ਇਹ।
ਹਾਂ, ਕੱਟੀ ਆ ਮਗਰ ਹੈ ਜੀ।
ਹਾਂ ਤੇ
ਠੀਕ ਹੈ ਜੀ। ਅੱਛਾ, ਗੱਲ ਇਹ ਹੋਇਆ ਯਾਰ, ਝੋਟੀ ਦੀ ਤਿਆਰੀ ਤੁਰੀ ਬੜੀ ਜ਼ਬਰਦਸਤ ਕੀਤੀ ਹੈ ਹਨਾ?
ਹਾਂ ਜੀ ਹਾਂ, ਬਸ ਇਹ ਨਿਖਰੀ ਆਉਂਦੀ ਦਿਨੋਂ ਦਿਨ ਹੁਣ।
ਅੱਛਾ ਜੀ, ਠੀਕ ਹੈ।
ਹਾਂ ਹਾਂ, ਪਹਿਲਣ ਪਹਿਲਣ ਹਾਂ।
ਪਹਿਲਾਂ ਨਹੀਂ ਹੈ? ਕੀ ਬਾਤ। ਕਿੰਨਾ ਦੁੱਧ ਆ ਹੁਣ ਇਸ ਟਾਈਮ ਬਾਈ?
ਇਸ ਵਕਤ ਯਾਨੀ ਦਸ ਕਿਲੋ ਦੁੱਧ ਆਰਾਮ ਨਾਲ ਖੁੱਲਾ।
ਖੁੱਲਾ ਦੁੱਧ ਬਾਰਾਂ ਤੇਰਾਂ ਦੇ ਜੂਗੀ ਝੋਟੀ ਬਾਈ।
ਹਾਂ, ਆਰਾਮ ਨਾਲ ਆਰਾਮ ਨਾਲ ਦੇ ਜੂਗੀ ਲੱਗਦਾ।
ਕਿਉਂ ਹੂੰ ਲੇਵੇ ਲੂਵੇ ਦੀ ਤਿਆਰੀ ਬੜੀ ਜ਼ਬਰਦਸਤ ਆ ਯਾਰ।
ਹਾਂ ਹਾਂ, ਇਸ ਵਕਤ ਟਾਈਮ ਜਾਣੀ ਛੇ ਵਜੇ ਹੁਣ ਆਪਾਂ ਚੋਣ ਦੀ ਤਿਆਰੀ ਹੈ ਇਹਨਾਂ ਦੀ ਬਸ।
ਹੂੰ ਕਿਉਂ ਜੀ? ਹੂੰ ਇਹ ਥੱਲੋਂ ਪੂਰੀਆਂ ਪਲੀਆਂ ਫਿਰਦੀਆਂ ਹਨਾ ਜੀ?
ਛੇ ਤੋਂ ਛੇ, ਛੇ ਤੋਂ ਛੇ ਚੋਨੇ ਆਪਾਂ।
ਠੀਕ ਹੈ, ਠੀਕ ਹੈ। ਅੱਛਾ, ਰੇਟ ਕੀ ਰਹੂਗਾ ਜੀ ਇਹਦਾ?
ਹਾਂ, ਰੇਟ ਦੇਖ ਲਓ, ਕੋਈ ਨਹੀਂ ਦੇ ਦਿਆਂਗੇ ਆਪਾਂ।
ਦੱਸ ਦੋ, ਕਰੋ ਹੁਕਮ ਫਿਰ।
ਇਹਦਾ ਇੱਕ ਲੱਖ ਪੰਜਾਹ ਹਜ਼ਾਰ ਰੁਪਈਆ,
ਇੱਕ ਲੱਖ ਪਿਆ, ਡੇਢ ਲੱਖ ਰੁਪਈਆ।
ਡੇਢ ਲੱਖ ਰੁਪਈਆ। ਹਾਂ, ਬਾ ਕਾਟੇ ਵਟਈ ਆਪਣੀ ਹੈ।
ਦੇਣੀ ਕਿੰਨੇ ਦੀ? ਹਾਂ ਨਾ ਕਾਟੇ ਬਾਟੇ ਨਹੀਂ ਐ ਨਾ ਕਰ ਯਾਰ, ਅੱਡ ਹੋਣ ਵਾਲੀ ਗੱਲ ਹੈ।
ਨਹੀਂ ਨਹੀਂ, ਤੁਸੀਂ ਦੱਸ ਦਿਓ, ਕੋਈ ਨਹੀਂ।
ਨਹੀਂ ਤੇ ਤੇ ਗੱਲ ਬਣਨੀ, ਤੂੰ ਦੱਸ ਦੇ।
ਨਹੀਂ ਹੈ
ਅੱਡ ਐ ਜਮਾਂ ਟਿਕਾਣੇ ਤੀਰ ਲਾ ਦੇ।
ਹੈ ਇੱਕ ਪੰਤਾਲੀ ਦੇ ਦਿਆਂਗੇ ਚੱਲ।
ਇੱਕ ਪੰਤਾਲੀ ਦੀ।
ਹਾਂ,
ਚੱਲ ਠੀਕ, ਕੱਢੀ ਬਾਹਰ ਨੂੰ ਮੰਡੀ, ਬਾਕੀ ਮਾਨਤਾਨ ਤਾਂ ਹੋਰ ਹੋ ਜੂ ਆਏਗਾ ਤਾਂ।
ਕੋਈ ਨਹੀਂ ਕੋਈ ਨਹੀਂ, ਕਰ ਦਿਆਂਗੇ ਘਰ।
ਕੱਢਿਓ ਬਾਹਰੋਂ, ਤੋਰਿਓ ਮਾੜਾ, ਖੋਲਿਓ ਇਹਨੂੰ। ਲੈ ਵੀ ਮਿੱਤਰੋ, ਪਿਓਰ ਦੋ ਦੰਦ ਝੋਟੀ ਮੂੰਹੋਂ ਪਹਿਲਣ। ਹੁਣ ਵੇਖੋ ਤੁਸੀਂ, ਪਹਿਲੀ ਉਮਰ ਦੇ ਵਿੱਚ, ਛੋਟੀ ਉਮਰ ਦੇ ਵਿੱਚ ਹੀ ਵੱਡੀਆਂ ਮੱਲਾਂ ਮਾਰੀ ਫਿਰਦੀ ਆ ਥੱਲੋਂ ਕਰਮਾਂ ਵਾਲੀ। ਜਦੋਂ ਨੂੰ ਇਹਨੇ ਜਵਾਨ ਹੋਣਾ, ਚੌਗੀ ਹੋਣਾ, ਜਦੋਂ ਨੂੰ ਇਹਨੇ ਛਿੱਗੀ ਹੋਣਾ, ਉਦੋਂ ਨੂੰ ਤਾਂ ਇਹਦੇ ਤੀਰ ਟਿਕਾਣੇ ਲਾਉਣਾ ਹੀ ਲਾਉਣਾ। ਲੈ ਜੋ ਤੋਰ ਦੋ ਮੜੀ ਖੁੱਲੀ। ਵੇਖੋ ਮਿੱਤਰੋ ਕਿਹੜਾ ਦੀ ਐਨ ਭਲਵਾਨਾਂ ਵਰਗਾ ਲੇਵਾ, ਯਕੀਨ ਕਰਿਓ ਰੂਹ ਨੂੰ ਸਕੂਨ ਦੇਣ ਵਾਲਾ ਲੇਵਾ ਕਰਮਾਂ ਵਾਲੀ ਨੂੰ ਲੱਗਾ ਹੋਇਆ। ਕੱਟੀ ਪਹਿਲਣ, ਲੇਵਾ ਦੂਜੇ ਤੀਜੇ ਸੂਏ ਵਾਲੀ ਮਹਿਲ ਲਾਈ ਫਿਰਦੀ ਆ, ਪਰ ਬਾਈ ਥਣ ਵੀ ਬਹੁਤ ਚੰਗਾ, ਅੱਠਾਂ ਦਸਾਂ।
ਤੇ ਆਹ ਦੰਦ ਦਿਖਾ ਦੇ ਭਲਾ।
ਹਾਂ, ਦੰਦ ਵੀ ਵਿਖਾ ਦਈਏ ਜੀ ਮਾੜਾ ਜਿਹਾ। ਦੋ ਦੰਦ ਮੂੰਹੋਂ ਕੱਟੀ ਪਿਓਰ ਆ ਮਿੱਤਰੋ, ਤੁਸੀਂ ਆ ਕੇ ਪੱਟ ਕੇ ਵੇਖ ਲਿਓ ਆਪ, ਮਾੜਾ ਮੂੰਹ ਫੜਾਇਆ ਨੀਗਾ। ਐਨ ਓਕੇ ਦੀ ਰਿਪੋਰਟ, ਥੱਲੋਂ ਥੱਲੋਂ ਜਗਦੀ, ਲੇਵਾ ਲੂਵਾ ਵਿਰਲਾ ਵੁਰਲਾ ਕਰਮ ਵਾਲੀ ਨੂੰ ਬਹੁਤ ਚੰਗੀਆਂ ਲੱਗੀਆਂ ਹੋਈਆਂ। ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆਪ ਵੀ ਕੋਲੇ ਆਏ ਤਾਂ ਤੁਹਾਨੂੰ ਪਸੰਦ ਆਉਣ ਵਾਲੀ ਗੱਲ, ਪੱਕੀ ਵਾਅਦੇ ਨਾਲ ਕਹਿਣਾ। ਇੱਕ ਲੱਖ ਪੰਜਾਹ ਹਜ਼ਾਰ ਰੁਪਇਆ ਮੰਗ ਕੇ ਇੱਕ ਲੱਖ ਪੰਤਾਲੀ ਦੀ ਬਾਈ ਹੁਣੀਆਂ ਦੇ। ਦੋ ਨੰਬਰ ਤੇ ਜਿਹੜੀ ਮੈਂ ਆ ਜੀ, ਇਹਦੇ ਬਾਰੇ ਦੱਸਿਆ ਜੀ ਮਾੜਾ ਜਿਹਾ।
ਇਹ ਇਹ ਦੂਜਾ ਸੂਆ ਜੀ।
ਇਹ ਕਿੰਨਵਾਂ ਸੂਆ ਵਾ ਜੀ? ਦੂਜਾ ਸੂਆ। ਇਹ ਵੀ ਸੂਈ ਹੋਈ ਹੈ ਜੀ?
ਹਾਂ ਜੀ। ਹੈਂ?
ਇਹ ਵੀ ਸੂਈ ਹੋਈ ਆ।
ਹਾਂ, ਸੂਈ ਹੋਈ ਆ।
ਕਿਹੜਾ ਬੱਚਾ ਆ ਗਿਆ ਇਹਦਾ ਜੀ?
ਆਹ ਸੀ ਇਹਦੀ ਕੱਟੀ।
ਅੱਛਾ, ਇਹਦੀ ਆ ਕੱਟੀ ਆ ਗਈ। ਕੱਟੀ ਬੜੀ ਚੰਗੀ, ਝੋਲੀ ਝਾਲੀ ਥੱਲੋਂ ਹਨਾ, ਹੁਣ ਹੀ ਬਹੁਤ ਚੰਗਾ ਥਾਂ ਤੁਹਾਨੂੰ ਦੀਦਾ।
ਆਹ ਕੱਟੀ ਹੈ ਜੀ। ਹਾਂ ਹਾਂ, ਪੂਰੀ ਹੈ, ਵਧੀਆ ਝੋਲੀ ਝੋਲੀ ਹੈ।
ਵੇਖੋ, ਹਾਂ ਵੇਖੋ ਬਾਈ ਮਿੱਤਰੋ।
ਹਾਂ, ਪੂਰੀ ਵਧੀਆ ਝੋਲੀ ਝੋਲੀ ਆ।
ਹੂੰ ਅੱਛਾ, ਇਹ ਕਿੰਨੇ ਚਿਰ ਹੋ ਗਿਆ ਸੂਈ ਨੂੰ ਇਹਨੂੰ ਜੀ?
ਇਹ ਜਾਣੀ ਆਪਾਂ ਜੀ ਵਡਿਆਈ ਨਹੀਂ ਮਾਰਦੇ, ਬੰਦਿਆਂ ਨੇ ਕਿਹਾ ਸੀ ਵੀ ਟੀਕਾ ਬਹੁਤ ਵਧੀਆ ਲੱਗਾ ਇਹਦਾ।
ਹਾਂ, ਕੱਟੀ ਚੰਗੀ ਆ, ਕੱਟੀ ਦੱਸਦੀ ਆ ਜੀ।
ਹਾਂ ਹਾਂ, ਤੇ ਆਪਾਂ ਨੂੰ ਤਾਂ ਇਹ ਪਰਖ ਨਹੀਂ ਆਉਂਦੀ।
ਅੱਛਾ, ਇਹ ਫਿਰ ਦੂਜਾ ਹੂੰ
ਹੁਣ ਜਿਵੇਂ ਤੁਸੀਂ ਕਹਤਾ ਵੀ ਕੱਟੀ ਚੰਗੀ ਲੱਗਦੀ ਹੈ, ਆਈ ਮੈਨੂੰ ਹੈ।
ਹੂੰ ਇਹ ਫਿਰ ਲੈ ਕੇ ਆਂਦੀ ਹੋਈ ਆ ਵੀ?
ਨਹੀਂ ਨਹੀਂ, ਘਰ ਦੀ ਆਪਣੀ।
ਇਹ ਲੈ ਕੇ ਅਸੀਂ ਘਰ ਦੀ ਆ, ਠੀਕ ਹੈ ਜੀ।
ਹਾਂ, ਜਾਣੀ ਕੱਟੀ ਦੀ ਗੱਲ ਕਰਦੇ ਵੀ ਉਹ ਕਹਿੰਦੇ ਪਰਖ ਨਹੀਂ ਆਉਂਦੀ, ਪਰ ਜਿਹਨੂੰ ਪਰਖ ਹੈਗੀ ਉਹਨੇ ਪਰਖ ਲੈਣੀ ਹੈ।
ਹਾਂ, ਪਰਖ ਲੈਣੀ, ਸਹੀ ਗੱਲ ਹੈ। ਹੁਣ ਦੁੱਧ ਕਿੰਨਾ ਮੈਂ ਇਹਦੇ ਥੱਲੇ ਜੀ?
ਇਹ ਥੱਲੇ ਚੌਦਾਂ ਕਿਲੋ ਦੁੱਧ ਕੰਡੇ ਵਾਲਾ, ਪੂਰਾ ਖੁੱਲਾ, ਪੂਰਾ ਵਧੀਆ।
ਐਨ ਕੰਡੇ ਵਾਲਾ, ਕਿਆ ਬਾਤ ਆ ਜੀ। ਅੱਛਾ, ਚੋਣ ਚਾਣ ਚੰਗਾ ਲੱਗਾ, ਜਿਹੜਾ ਮਰਜ਼ੀ ਚੋ ਲਵੇ ਇਹਨੂੰ।
ਹਾਂ, ਜਿਹਦਾ ਮਰਜ਼ੀ ਚੁਲੇ।
ਠੀਕ ਹੈ। ਰੇਟ ਇਹਦਾ ਕੀ ਰਹੂਗਾ ਜੀ?
ਇਹਦਾ ਇੱਕ ਪੈਂਤੀ ਲਵਾਂਗੇ ਜੀ, ਲੈਣ ਦੇਣੀ।
ਇੱਕ ਪੈਂਤੀ।
ਹਾਂ, ਕਾਟੇ ਬਾਟੇ ਕਰਾਂਗੇ।
ਕਾਟੇ ਬਾਟੇ ਮੇਰੇ ਮੇਰੇ ਕਾਟੇ ਬਾਟੇ ਨਾ ਮੁੱਕਰਿਆ ਕਰੋ, ਕਾਟੇ ਬਾਟੇ ਤਾਂ ਚੱਲਣਗੇ।
ਹੈਂ ਹੈਂ ਚੱਲ ਹੋਰ ਦੋ ਹਜ਼ਾਰ ਘਟਾ ਦੀ।
ਹੈਂ, ਠੀਕ ਹੈ, ਰੋਕ ਲਾ ਪਿਓ।
ਹਾਂ,
ਅੱਛਾ, ਚੋਣ ਚਾਣ ਚੰਗਾ ਲੱਗਾ ਹੋਇਆ ਇਹਨੂੰ ਜੀ।
ਪੂਰਾ ਵਧੀਆ, ਪੂਰਾ ਵਧੀਆ।
ਠੀਕ ਹੈ ਜੀ। ਇਹਦਾ ਰੇਟ ਫਿਰ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂ
ਦੇਣੀ ਕਿੰਨੇ ਦੀ ਆ?
ਹਾਂ ਹਾਂ, ਦੋ ਹਜ਼ਾਰ ਘਟਾ ਦਿਆਂਗੇ।
ਇੱਕ ਤੇਤੀ ਦੀ। ਠੀਕ ਆ।
ਹਾਂ, ਕਿਉਂ ਦੁੱਧ ਬਹੁਤ ਚੰਗਾ, ਦੁੱਧ ਦੁੱਧ ਚੰਗਾ।
ਨਾ ਦੁੱਧ ਚੰਗਾ, ਮੈਂ ਉਂਝ ਵੀ ਚੰਗੀ ਆ ਬਈ, ਬਣਦੀ ਦੰਦੀ ਆ, ਮੂੰਹ ਮੱਥੇ ਲੱਗਦੀ ਕਰਮ ਵਾਲੀ।
ਹਾਂ ਹਾਂ, ਤੇ ਥਣ ਥੁਣਾ ਪੂਰੇ ਕੱਲੇ ਕੱਲੇ ਕਰਦੀ ਹੈ ਦੂਰ ਦੂਰ।
ਹਾਂ, ਲੇਵਾ ਲੂਆ ਫਿਟਿੰਗ ਵਾਲਾ ਲੱਗਾ ਕਰਮ ਵਾਲੀ।
ਹਾਂ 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 ਹਾਂ।
ਅੱਛਾ, ਤੋਰਿਓ ਇਹਨੂੰ, ਖੋਲਿਓ ਮਾੜਾ ਜਿਹਾ। ਲੈ, ਇਹ ਸੂਆ ਦੂਜਾ ਕਿ ਤੀਜਾ ਜੀ?
ਇਹ ਦੂਜਾ ਦੂਜਾ ਸੂਆ।
ਦੂਜਾ ਸੂਆ।
ਹਾਂ ਹਾਂ,
ਲੈ ਮਿੱਤਰੋ, ਦੂਜਾ ਸੂਆ ਇਹ ਸੂਈ ਆ। ਸੂਆ ਤਾਂ ਹੋਊਗਾ ਇਹਦਾ ਵੀਹ ਪੱਚੀ ਦਿਨ ਦਾ, ਮਹੀਨੇ ਦੇ ਲਾਗੇ ਤੱਕ ਮਹੀਨੇ ਦਾ ਸੂਆ ਹੋਊਗਾ ਲਾਜ਼ਮੀ।
ਮਹੀਨੇ ਦਾ ਸੂਆ, ਮਹੀਨੇ ਦਾ, ਮਹੀਨੇ ਦਾ।
ਹਾਂ, ਸਿੰਗ ਨਿਕਲੇ ਹੋਏ ਕੱਟੀ ਦੇ।
ਹਾਂ ਹਾਂ, ਮਹੀਨੇ ਦਾ ਸੂਆ।
ਲੈ ਮਿੱਤਰੋ, ਮਹੀਨੇ ਦਾ ਸੂਆ ਇਹਦਾ ਕਰਮ ਵਾਲੀ ਦਾ, ਦੁੱਧ ਚੌਦਾਂ ਕਿਲੋ ਕੰਡੇ ਵਾਲਾ ਹਾਜ਼ਰ ਨਾ, ਕਿਉਂਕਿ ਚੰਗੀ ਮੈਂ ਤਾਂ ਦੁੱਧ ਤੇ ਹੀ ਬਾਈ ਆਉਣ ਤੇ ਇੰਨਾ ਟਾਈਮ ਲਾ ਦਿੰਦੀ ਆ।
ਇੰਨੀ ਕੋਈ ਵੀ।
ਹੂੰ ਲੈ ਬਾਈ, ਵੀਹਾਂ ਪੱਚੀਆਂ ਦਿਨਾਂ ਦੇ ਮੈਂ ਮੈਂ ਦੁੱਧ ਤੇ ਹੀ ਆਉਂਦੀ ਆ ਸਹੀ।
ਹਾਂਜੀ ਹਾਂਜੀ ਹਾਂਜੀ
ਹੂੰ ਸਹੀ ਤਾਂ ਇੱਥੇ ਆ ਕੇ ਦੁੱਧ ਫੜਦੀ ਆ ਮੈਂ ਆਪਦਾ। ਹੂੰ ਨਹੀਂ ਠੀਕ ਆ ਬਾਈ, ਓਕੇ ਬਾ ਬਣ ਦਿਓ ਜੀ। ਲੈ ਮਿੱਤਰੋ, ਤਿਆਰੀ ਤੂਰੀ ਬਹੁਤ ਸੋਹਣੀ ਕੀਤੀ ਹੋਈ ਆ, ਮਿਹਨਤ ਵਿਰਲਾ ਵੁਰਲਾ, ਥਣ ਥੁਣ ਕਰਮ ਵਾਲੇ ਨੂੰ ਚੰਗਾ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ। ਹੂੰ ਅੱਛਾ, ਤਿੰਨ ਨੰਬਰ ਤੇ ਮੈਂ ਜਿਹੜੀ ਜੀ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਥੱਲੇ ਬਾਰਾਂ ਕਿਲੋ ਦੁੱਧ ਆ ਜੀ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਵੀ ਜਾਣੀ ਪੱਚੀ ਕੁ ਦਿਨ ਹੋ ਗਏ ਜੀ।
ਆਹ ਬੱਚਾ ਇਹਦਾ ਹੀ ਹੈ ਨਾ ਜੀ?
ਹਾਂ, ਬੱਚਾ ਇਹਦਾ ਕੱਟਾ, ਕੱਟਾ ਇਹ ਦੋ ਮਗਰ ਕੱਟੀਆਂ।
ਇਹ ਕੱਟਾ ਮਗਰ ਕੇ ਕੱਟੀ? ਇਹਦੇ ਮਗਰ ਕੱਟਾ ਗਿਆ, ਦੋਵਾਂ ਮਗਰ ਕੱਟੀਆਂ ਹਨਾ। ਠੀਕ ਆ। ਤੇ ਇਹ ਸੂਆ ਕਿੰਨਵਾਂ ਸੂਈ ਆ ਜੀ?
ਹਾਂ, ਇਹ ਤੀਜਾ ਸੂਆ ਜੀ।
ਤੀਜਾ ਸੂਆ। ਤੇ ਚੋਣ ਚਾਣ ਇਹਨੂੰ ਵੀ ਚੰਗਾ ਲੱਗਾ ਜੀ।
ਹਾਂ, ਪੂਰਾ ਵਧੀਆ, ਪੂਰਾ ਵਧੀਆ।
ਠੀਕ ਹੈ। ਇਹ ਕਿੰਨੇ ਦੀ ਦੇ ਦਈਏ ਜੀ?
ਦੇਖ ਲਓ,
ਦੱਸੋ, ਕਰੋ ਹੁਕਮ।
ਇਹ ਇੱਕ ਪੱਚੀ ਦੇ ਦਿਆਂਗੇ,
ਇੱਕ ਪੱਚੀ ਦੀ ਮਾਨਤਾਨ ਹੋ ਜੂ ਵਿੱਚੋਂ। ਠੀਕ, ਕੱਢਿਓ ਬਾਹਰੋਂ, ਤੋਰਿਓ ਇਹਨੂੰ ਮਾੜਾ, ਖੋਲਿਓ ਇਹਨੂੰ।
ਕਰ ਦਿਆਂਗੇ ਮਨ ਤੋਂ। ਇਹ ਥਾਣੀ ਯਾਨੀ ਖੁੱਲਾ ਬਾਰਾਂ ਕਿਲੋ ਦੁੱਧ ਆ ਪੂਰਾ।
ਠੀਕ ਹੈ ਬਾਈ, ਕੱਢਿਓ ਬਾਹਰੋਂ।
ਹਾਂ
ਲੈ ਵੀ ਮਿੱਤਰੋ, ਇਹਦੇ ਥੱਲੇ ਕਰਮ ਵਾਲੀ ਦੇ ਥੱਲੇ ਬਾਰਾਂ ਕਿਲੋ ਦੁੱਧ ਖੁੱਲਾ ਐਨ ਕੰਡੇ ਵਾਲਾ ਹਾਜ਼ਰ ਨਾਜ਼ਰ। ਜਿਹੜਾ ਚੋਣ ਵਾਲਾ ਇੱਕ ਹੁੰਦਾ ਵੀ ਕਹਿ ਦੇਣਾ ਤੇ ਇੱਕ ਹੁੰਦਾ ਚੋ ਲੈਣਾ, ਉਹ ਚੀਜ਼ ਇਹਦੇ ਥੱਲੇ ਕਰਮ ਵਾਲੀ ਦੇ ਥੱਲੇ ਹਾਜ਼ਰ ਨਾਜ਼ਰ ਆ। ਲੈ ਜੀ, ਤੋਰ ਦਿਓ ਮਾੜੀ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹੂੰ ਹੂੰ ਨਹੀਂ ਠੀਕ ਆ ਜੀ। ਥਣ ਤੁਹਾਨੂੰ ਵੀ ਚੰਗਾ ਲੱਗਾ ਹੋਇਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਹੂੰ ਓਕੇ, ਆ ਜਾਵਾਂ ਮੈਂ ਬਾਈ। ਸੂਆ ਦਾ ਦੂਜਾ ਤੀਜਾ ਹੀ ਇਹ ਹੋਊਗੀ, ਬਾਹਲਾ ਤਾਂ ਨਹੀਂ?
ਨਹੀਂ ਨਹੀਂ, ਤੀਜੇ ਸੂਏ ਆਈ ਇਹ।
ਹਾਂ, ਤੀਜੇ ਸੂਈ ਇਹ।
ਹਾਂ ਹਾਂ।
ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ ਤਿੰਨੇ ਮਈਆਂ ਤਿਆਰ ਦੁੱਧ ਵਾਲੀਆਂ, ਕੰਡੇ ਤੋਲਣ ਵਾਲੀਆਂ, ਹਾਜ਼ਰ ਨਾਜ਼ਰ ਜਿਹੜਾ ਚੋਣ ਵਾਲਾ ਦੁੱਧ ਉਹ ਮਈਆਂ ਦੇ ਥੱਲੇ। ਲੈ ਪੁੱਤ, ਉਹ ਮੈਂ ਤੇ ਇੱਕ ਵਾਰੀ ਥਣਾ ਤੇ ਕੈਮਰਾ ਜ਼ਰੂਰ ਲਾ ਦੀ ਧਿਆਨ ਦੇ ਨਾਲ ਫਿਰ। ਹਾਂ, ਆ ਵੇਖ ਸਕਦੇ ਆ ਮਿੱਤਰੋ ਥਣ ਚਾਰੇ ਤੁਸੀਂ। ਓਕੇ ਆ, ਹੁਣ ਥਣ ਇੱਕ ਜਿਹੜਾ ਪਰਲਾ ਬੜਾ ਉਨੀ ਕੀ ਭਾਰਾ ਰੱਖਦੀ ਹੈ ਨਾ, ਵੇਖਣ ਨੂੰ ਹੀ ਲੱਗਦਾ।
ਨਹੀਂ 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 ਨਹੀਂ, ਉਹੀ ਲੱਗਦਾ ਹੁਣ। ਹਾਂ ਹਾਂ, ਵੇਖਣ ਨੂੰ ਹੀ ਸਾਰਾ ਇੱਕੋ ਜਿਹੀ ਹੈ, ਦੁੱਧ ਦੁੱਧ ਸਾਰਾ ਕੁਝ ਇੱਕੋ ਜਿਹਾ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਨੰਬਰ ਆਪਣਾ ਕਿੰਨਾ ਆ ਗਿਆ ਜੀ?
ਬਾਹਠ ਅੱਸੀ ਇਕਾਹਠ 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 ਸੰਤਾਲੀ ਸਤਾਹਠ।
ਬਾਹਠ ਅੱਸੀ ਅਠਾਹਠ ਇਕਾਹਠ ਸੰਤਾਲੀ ਸਤਾਹਠ, ਬਾਹਠ ਅੱਸੀ ਇਕਾਹਠ ਸੰਤਾਲੀ ਸਤਾਹਠ।
ਹਾਂ, ਸਤਾਹਠ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਆ ਤਖਾਨਵੱਦ, ਜ਼ਿਲ੍ਹਾ ਵਾ ਮੋਗਾ। ਤਖਾਨਵੱਦ ਤੋਂ ਪਿੰਡ ਤੋਂ ਜਿਹੜੀ ਦੌਧਰ ਵਾਲੀ ਸੜਕ ਜਾਂਦੀ, ਉਹ ਸੜਕ ਦੇ ਉੱਤੇ ਕੁਲਵਿੰਦਰ ਡਾਕਟਰ ਦੀ ਦੁਕਾਨ ਦੇ ਕੋਲੇ ਬਾਈ ਹੁਣਾਂ ਦਾ ਘਰ ਆ। ਬਾਕੀ ਗੱਲਬਾਤ ਜੀ, ਹਾਂਜੀ ਕਰੋ ਹੁਕਮ ਜੀ।
ਇੱਕ ਆਪਣੀ ਬੇਨਤੀ ਹੈ ਵੀ ਬੰਦਾ ਉਹ ਫੋਨ ਕਰੇ ਜਿਹੜਾ ਆ ਕੇ ਚੋ ਸਕਦਾ।
ਜੀ, ਇਹ ਕੰਡ ਬੈਕ ਆ ਤਸੱਲੀ ਆਨਲਾਈਨ ਵਾਲਾ ਨਾ ਕਰੇ।
ਹਾਂ, ਤੇ ਤੈਨੂੰ ਨਾ ਗਾਲਾਂ ਕੱਢੇ ਕੋਈ।
ਨਹੀਂ, ਸਹੀ ਗੱਲ ਨਹੀਂ, ਕੋਈ ਗੱਲ ਨਹੀਂ, ਮੇਰੇ ਕਰਮਾਂ 'ਚ ਜੇ ਹੋਈਆਂ ਤਾਂ ਪਈ ਜਾਣੀਆਂ ਹਨਾ, ਇਹ ਤਾਂ ਗੱਲ ਹੈ।
ਸਹੀ ਹੈ ਕਿ ਨਹੀਂ? ਨਹੀਂ ਨਹੀਂ, ਕਿਉਂਕਿ
ਇੱਥੇ ਦੇਖੋ ਜੀ, ਚੰਗਾ ਕੰਮ ਕਰਕੇ ਵੀ ਵੇਖ ਲਿਆ ਇੱਥੇ ਇਹ।
ਹੁਣ ਜਿਹੜੀ ਤੁਸੀਂ ਝੋਟੀ ਉਦੋਂ ਵੇਚੀ ਸੀਗੀ, ਉਹ ਬੰਦੇ ਯਾਦ ਕਰਦੇ ਆਪਾਂ ਨੂੰ।
ਹਾਂਜੀ, ਯਾਦ ਕਰਦੇ ਹਾਂ ਝੋਟੀ ਜੀ।
ਆਪਾਂ ਸਿਫਾਰਸ਼ ਨਾਲ ਦਿੱਤੀ ਸੀ, ਦੋ ਸਾਈਆਂ ਮੋੜ ਕੇ ਤੀਜੀ ਸਾਈ ਤੇ ਦਿੱਤੀ ਸੀ, ਤੇ ਅਠਾਰਾਂ ਕਿਲੋ ਦੁੱਧ ਦਿੰਦੀ ਆ ਹੁਣ।
ਹਾਂ ਹਾਂ, ਤੀਜੀ ਸਾਈ ਤੇ ਦਿੱਤੀ ਸੀ। ਹਾਂ, ਨਹੀਂ ਉਹ ਯਾਦ ਕਰਦੇ ਬੰਦੇ, ਕੋਈ ਸ਼ੱਕ ਨਹੀਂ ਜੀ।
ਹਾਂ ਹਾਂ,
ਇਹੀ ਗੱਲ ਹੈ, ਮੈਂ ਤਾਂ ਇਹ ਗੱਲ ਆ ਨਾ ਜੀ, ਦੁੱਧ ਘੱਟ ਦਸ ਦੋ ਕਿਲੋ, ਪਰ ਚੀਜ਼ ਤਾਂ ਦੇ ਦੋ ਨਾ ਅਗਲੇ ਨੂੰ, ਪੈਸੇ ਲੈ ਲਓ ਯਾਰ।
ਨਹੀਂ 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 ਨਹੀਂ,
ਜੇ ਕਿ ਜਿੱਥੋਂ ਦੇਖੋ, ਹਾਂ ਸਾਲ ਹੋ ਗਏ, ਜਿੱਥੋਂ ਇਹ ਦੇਖੋ ਜੀ, ਜਿੱਥੋਂ ਅਗਲੇ ਨੇ ਇੱਕ ਵੀਹ ਦੀ ਲੈਣੀ, ਉੱਥੇ ਦਸ ਹੋਰ ਫੜ ਲੂਗਾ, ਪਰ ਚੀਜ਼ ਤਾਂ ਦੇ ਦੋ ਨਾ।
ਆਪਾਂ ਹੁਣ ਇਹ ਸਾਲ ਬਾਅਦ ਵੀਡੀਓ ਬਣਾਉਣ ਲੱਗੇ ਅੱਜ, ਸਾਲ ਹੋ ਗਿਆ। ਹਾਂ ਹਾਂ ਹਾਂ, ਨਹੀਂ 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 ਨਹੀਂ
ਕਈ ਵਾਰੀ ਅਗਲੇ ਦਾ ਇਕਲ ਵੀਹ ਲਾਇਆ ਵੀ ਨਹੀਂ ਰਾਸ ਹੁੰਦਾ ਬਾਈ, ਉਹ ਗਾਲਾਂ ਕੱਢਦਾ ਬਾਅਦ ਦੇ ਬਾਈ, ਮੈਨੂੰ ਵੀ ਕੱਢਣੀਆਂ, ਤੁਹਾਨੂੰ ਵੀ ਕੱਢਦਾ ਜੀ।
ਨਹੀਂ ਨਹੀਂ ਨਹੀਂ, ਨਾ ਨਾ ਨਾ।
ਅਗਲੇ ਨੇ ਪਤਾ ਨਹੀਂ ਬਾਈ, ਅੱਜ ਕੱਲ੍ਹ ਮੈਂ ਲੈਣੀ ਕਿਹੜਾ ਸੌਖੀ ਆ ਬਾਈ, ਮਹਿੰਗਾਈ ਦਾ ਦੌਰ ਆ, ਹਰ ਚੀਜ਼ ਮਹਿੰਗੀ ਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈ। ਨਾ ਨਾ ਨਾ, ਬਹੁਤ ਔਖਾ, ਬਹੁਤ। ਹਾਂ, ਹਾਂਜੀ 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 ਹਾਂਜੀ।
ਲੱਖ ਰੁਪਈਆ ਇਕੱਠਾ ਕਰਨਾ ਬਹੁਤ ਵੱਡੀ ਗੱਲ ਆ। ਲੈ ਮਿੱਤਰੋ, ਇਹ ਕਾਲਾ ਸੋਨਾ ਵੈਸੇ ਤਾਂ ਜਿਹੜਾ ਬੰਦਾ ਇਹਨਾਂ ਨਾਲ ਮੋਹ ਪਾ ਲੈਂਦਾ, ਜਿਹੜਾ ਇਹਨਾਂ ਨਾਲ ਮੁਹੱਬਤ ਕਰ ਲੈਂਦਾ, ਹਾਂ ਜਿਹੜਾ ਇਹਨਾਂ ਨਾਲ ਜੁੜ ਜਾਂਦਾ, ਉਹ ਬੰਦਾ ਕਦੇ ਵੀ ਮਿੱਤਰੋ ਘਾਟਾ ਨਹੀਂ ਖਾਂਦਾ।
ਆਹ ਕੱਟੀਆਂ ਦੀ ਬਣਾ ਦੀਆਂ ਤਿੰਨ ਇੱਧਰ।
ਜੇਕਰ ਤੁਸੀਂ ਨਾਲ ਇਸ ਤਰ੍ਹਾਂ ਦੇ ਬੱਚਿਆਂ ਦੀ ਗਰੋਥ ਦੇਖਣੀ ਚਾਹੁੰਦੇ ਆ, ਫਿਰ ਮਿੱਤਰੋ ਤੁਸੀਂ ਜਿਹੜਾ ਕਿਹੜਾ ਪਾਊਡਰ ਸੀ ਬਾਈ ਦੀਪ ਜਿਹੜਾ ਪਾਉਂਦੇ ਆਪਾਂ ਮਿਨ ਸਤਾਈ, ਉਹ ਪਾਊਡਰ ਵੀ ਜ਼ਰੂਰ ਵਰਤਿਆ ਕਰੋ ਬਾਈਆਂ ਦਾ ਬਾਈ। ਉਹ ਕੰਪਨੀ ਵਾਲੇ ਪਾਊਡਰ ਮਿਨੀ ਮਿਕਸਚਰ ਆ, ਪਸ਼ੂਆਂ ਦੀ ਗਰੋਥ ਲਈ, ਬੱਚਿਆਂ ਦੀ ਗਰੋਥ ਲਈ ਲਾਹੇਵੰਦ ਚੀਜ਼ ਆ।
ਠੀਕ ਹੈ ਜੀ।
ਤੇ ਆਹ ਮਿੱਤਰੋ ਬਾਈ ਹੁਣਾਂ ਦੇ ਜਾਨਵਰ ਵਿਕਾਊ ਆ। ਧੰਨਵਾਦ।